ਆ ਬੋਲਦਾ ਬਈ ਇੱਥੇ ਕੋਈ ਪੰਜਾਹ ਰੁਪਏ, ਪੰਜਾਹ ਰੁਪਏ, ਪੰਜਾਹ ਰੁਪਏ ਬੋਲਣਾ ਬਾਈ ਕਿਨੇ ਬਾਈ ਜੀ, ਪੰਜਾਹ ਰੁਪਏ ਹੈਂ।
ਲਓ ਬਈ ਮਿੱਤਰੋ, ਇਸ ਟਰਾਲੀ ਦਾ ਰੇਟ ਆ ਜਿਹੜਾ ਪੰਜਾਹ ਰੁਪਈਏ ਹੋਇਆ। ਬਾਹਰ ਦੀ ਤੂੜੀ ਸੀ, ਥੋੜ੍ਹੀ ਜਿਹੀ ਖਰਾਬ ਤੂੜੀ ਸੀ, ਇਸੇ ਕਰਕੇ ਪੰਜਾਹ ਰੁਪਈਏ ਰੇਟ ਰਿਹਾ। ਤੇ ਵੇਹਣੇ ਹਾਈਐਸਟ ਰੇਟ ਕੀ ਜਾਂਦਾ, ਜੁੜੇ ਰਹੋ ਚੈਨਲ ਦੇ ਨਾਲ। ਟਰਾਲੀਆਂ ਨਾਲ ਬਹੁਤ ਖੜ੍ਹੇ ਆ। ਕੋਟਕਪੂਰੇ ਦੀ ਦਾਣਾ ਮੰਡੀ ਦੇ ਵਿੱਚ ਪਹੁੰਚੇ ਆ ਦੋਸਤੋ। ਅਗਲੀ ਟਰਾਲੀ ਦਾ ਰੇਟ ਵੇਹਣੇ ਕੀ ਜਾਂਦਾ।
ਪੰਦਰਾਂ, ਵੀਹ, ਪੱਚੀ, ਤੀਹ, ਪੈਂਤੀ, ਚਾਲੀ, ਸਾਢੇ ਤਿੰਨ ਸੌ, ਚੁੰਜਾ, ਸੱਠ, ਪੈਂਹਠ, ਤਿੰਨ ਸੌ ਪੈਂਹਠ ਬੋਲਾਂਗੇ ਨੇ।
ਕੀ ਵਾਲੀ? ਹਾਂ,
ਤਿੰਨ ਸੱਤਰ ਕਿੱਥੇ ਜਾਣੀ ਬਾਈ? ਪਝੱਤਰ, ਤਿੰਨ ਸੌ ਪਝੱਤਰ ਬੋਲਾਂਗੇ ਨੇ। ਅੱਸੀ, ਤਿੰਨ ਸੌ ਅੱਸੀ ਰੁਪਏ।
ਲਓ ਵੀ ਮਿੱਤਰੋ, ਤਿੰਨ ਸੌ ਤੇ ਅੱਸੀ ਰੁਪਈਏ ਇਸ ਟਰਾਲੀ ਦਾ ਰੇਟ ਰਿਹਾ ਹੁਣ ਤੱਕ ਦਾ। ਜੇ ਹਾਈਐਸਟ ਰੇਟ ਵੇਖੀਏ ਤਾਂ ਆਪਾਂ
ਛੱਡ ਕੇ ਜਾ ਯਾਰ, ਇਹ ਮੈਨੂੰ
ਤਿੰਨ ਸੌ ਅੱਸੀ ਰੁਪਈਏ ਤੇ ਰਿਹਾ। ਤੇ ਵੇਹਣੇ ਅਗਲੀਆਂ ਟਰਾਲੀਆਂ ਦਾ ਕੀ ਰੇਟ ਜਾਂਦਾ, ਜੁੜੇ ਰਹੋ ਚੈਨਲ ਦੇ ਨਾਲ। ਵੀਡੀਓ ਨੂੰ ਦੱਬ ਕੇ ਸ਼ੇਅਰ ਜ਼ਰੂਰ ਕਰ ਦਿਆ ਕਰੋ ਮੇਰੇ ਭਰਾ। ਵੇਹਣੇ ਅਗਲੀ ਟਰਾਲੀ ਦਾ ਕੀ ਰੇਟ ਜਾਂਦਾ।
ਨਾਲੇ ਕੋਲੇ ਯਾਰ ਤਿੰਨ ਸੌ ਰੁਪਇਆ। ਕਿੱਥੇ ਲੈਣੀ ਹੈ? ਲੈਣੀਆਂ ਨੇ ਕਿੱਥੇ ਜਾਣੀ? ਪੰਜ, ਦਸ, ਪੰਦਰਾਂ, ਵੀਹ, ਪੱਚੀ, ਤੀਹ, ਪੈਂਤੀ, ਚਾਲੀ, ਪੰਤਾਲੀ, ਸਾਢੇ ਤਿੰਨ ਸੌ, ਚੁੰਜਾ, ਸੱਠ, ਪੈਂਹਠ, ਸੱਤਰ, ਪਝੱਤਰ, ਤਿੰਨ ਸੌ ਪਝੱਤਰ ਬੋਲਾਂਗੇ ਨੇ। ਤਿੰਨ ਸੌ ਪਝੱਤਰ ਰੁਪਏ ਜੀ।
ਲਓ ਬਾਈ ਮਿੱਤਰੋ, ਇਸ ਟਰਾਲੀ ਦਾ ਰੇਟ ਆ ਜਿਹੜਾ ਤਿੰਨ ਸੌ ਤੇ ਪਝੱਤਰ ਰੁਪਈਏ ਹੋ ਗਿਆ। ਹੁਣ ਤੱਕ ਦਾ ਹਾਈਐਸਟ ਰੇਟ ਤਿੰਨ ਸੌ ਅੱਸੀ ਰੁਪਈਏ ਚੱਲੀ ਜਾਂਦਾ ਮਿੱਤਰੋ। ਵੇਹਣੇ ਅਗਲੀ ਟਰਾਲੀ ਦਾ ਰੇਟ ਕੀ ਜਾਂਦਾ, ਜੁੜੇ ਰਹੋ ਚੈਨਲ ਦੇ ਨਾਲ। ਜਿਹੜੇ ਭਰਾ ਆਪਣੇ ਚੈਨਲ ਤੇ ਨਵੇਂ ਆਏ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਮਾਰ ਦਿਓ ਤੇ ਆਪਦੇ ਆਪਦੇ ਏਰੀਏ ਦਾ ਰੇਟ ਕਮੈਂਟਾਂ ਜ਼ਰੂਰ ਦੱਸ ਦਿਆ ਕਰੋ।
ਕੀ ਆ ਬਾਈ? ਅੰਦਰ ਦੀ ਆ, ਅੰਦਰ ਦੀ ਤੂੜੀ ਬੋਲੋ ਜੀ। ਤਿੰਨ ਸੌ ਰੁਪਿਆ। ਪੰਜ, ਦਸ, ਪੰਦਰਾਂ, ਵੀਹ, ਪੱਚੀ, ਤੀਹ, ਪੈਂਤੀ, ਚਾਲੀ, ਤਿੰਨ ਸੌ ਚਾਲੀ ਜਾਏਗਾ ਬਈ। ਪੰਤਾਲੀ, ਸਾਢੇ ਤਿੰਨ ਸੌ, ਚੁੰਜਾ, ਸੱਠ, ਪੈਂਹਠ, ਸੱਤਰ, ਪਝੱਤਰ, ਤਿੰਨ ਸੌ ਪਝੱਤਰ ਬੋਲਾਂਗੇ ਨੇ। ਤਿੰਨ ਸੌ ਪਝੱਤਰ ਰੁਪਏ ਬਾਈ ਦਿੱਲੀ।
ਲਓ ਬਾਈ ਮਿੱਤਰੋ, ਇਹ ਟਰਾਲੀ ਦਾ ਰੇਟ ਵੀ ਹੈ ਜਿਹੜਾ ਤਿੰਨ ਸੌ ਤੇ ਪਝੱਤਰ ਰੁਪਈਏ ਹੀ ਹੋਇਆ। ਇਹ ਵੀ ਅੰਦਰ ਦੀ ਤੂੜੀ ਸੀ। ਕਈ ਵਾਰੀ ਇੱਕ ਰੇਟ ਆ ਕੇ ਨਾ ਉੱਥੇ ਹੀ ਅੜ ਜਾਂਦਾ। ਤੇ ਵੇਹਣੇ ਆਪਾਂ ਅਗਲੀ ਟਰਾਲੀ ਦਾ ਕੀ ਰੇਟ ਜਾਂਦਾ। ਇਹ ਅੰਦਰ ਦੀ ਤੂੜੀ ਸੀ, ਤਿੰਨ ਸੌ ਪਝੱਤਰਾਂ ਤੇ ਗਈ। ਅਗਲੀ ਟਰਾਲੀ ਦਾ ਰੇਟ ਵੇਹਣੇ ਕੀ ਜਾਂਦਾ ਮਿੱਤਰੋ।
ਅੰਦਰ ਦੀ ਤੂੜੀ ਬੋਲੋ ਜੀ।
ਅੰਦਰ ਦੀ ਤੂੜੀ ਹੈ ਵੀ।
ਲੈ ਲੈ ਕਲੇ ਦੇ ਪਾਸੇ ਕਰੂੰਗਾ।
ਆ ਲੈ ਲੈ।
ਹੋਰ ਫਿਰ
ਠੀਕ।
ਲਓ
ਤਿੰਨ ਸੌ ਪੰਜ, ਦਸ, ਪੰਦਰਾਂ, ਵੀਹ, ਪੱਚੀ, ਤੀਹ, ਪੈਂਤੀ, ਚਾਲੀ, ਪੰਤਾਲੀ, ਸਾਢੇ ਤਿੰਨ ਸੌ, ਚੁੰਜਾ, ਤਿੰਨ ਸੌ ਪਚਵੰਜਾ ਬੋਲਾਂਗੇ ਨੇ ਤਿੰਨ ਸੌ।
ਲਓ ਬਈ ਮਿੱਤਰੋ, ਤਿੰਨ ਸੌ ਤੇ ਪਚਵੰਜਾ ਰੁਪਈਏ ਟਰਾਲੀ ਦਾ ਰੇਟ ਹੋਇਆ। ਕਹਿੰਦੇ ਇਹ ਅੰਦਰ ਦੀ ਤੂੜੀ ਇਹ ਸੀਗੀ, ਤਿੰਨ ਸੌ ਪਚਵੰਜਾ ਰੁਪਈਏ ਗਈ ਸੱਤ ਸੌ ਪੈਂਤੀ ਵਾਲੀ ਟਰਾਲੀ। ਫੋੜ ਛੱਤੀ ਸੌ ਵਾਲੀ ਵੇਣੇ ਕੀ ਰੇਟ ਜਾਂਦੀ? ਚਿੱਟੀ ਤੂੜੀ ਆ ਜਮਾਂ, ਇਹ ਵੀ ਅੰਦਰ ਦੀ ਆ। ਵੇਣੇ ਕੀ ਰੇਟ ਜਾਂਦੀ ਇਹ ਮਿੱਤਰੋ? ਅਗਲੀ ਟਰਾਲੀ ਵੱਲ ਵੇਣੇ ਮਾਰਦੇ ਨਿਗਾਹ।
ਜਿਹੜੇ ਜਾਣਾ ਤਾਂ ਨਹੀਂ ਕਿਸੇ।
ਮੈਂ ਲੜਕੇ ਨੇ ਮਿਸੀ ਜਾਣਾ।
ਹਾਂ,
ਹਾਂ, ਸਾਡੇ ਸਾਢੇ ਤਿੰਨ
ਤਿੰਨ ਸੌ, ਸਾਢੇ ਤਿੰਨ ਸੌ, ਚੁੰਜਾ, ਸੱਠ, ਪੈਂਹਠ, ਸੱਤਰ, ਪਝੱਤਰ, ਅੱਸੀ, ਤਿੰਨ ਸੌ ਅੱਸੀ ਬੋਲਾਂਗੇ ਨੇ, ਪਚਾਸੀ, ਨੱਬੇ, ਚਾਰ ਸੌ ਦਸ, ਵੀਹ, ਤੀਹ, ਲਿਖ ਚਾਰ ਸੌ ਪੰਜਾਹ ਰੁਪਏ।
ਲਓ ਬਈ ਮਿੱਤਰੋ, ਚਾਰ ਸੌ ਤੇ ਤੀਹ ਰੁਪਈਏ ਟਰਾਲੀ ਦਾ ਰੇਟ ਹੋਇਆ। ਇਹ ਅੰਦਰ ਦੀ ਤੂੜੀ ਸੀਗੀ, ਸਾਫ਼ ਤੂੜੀ ਸੀ, ਚਾਰ ਸੌ ਤੀਹਾਂ ਤੇ ਗਈ ਜਾਂਦੇ। ਵੇਣੇ ਅਗਲੀ ਟਰਾਲੀ ਦਾ ਕੀ ਰੇਟ ਜਾਂਦਾ ਪੱਚੀ ਗਿਆਰਾਂ ਵਾਲੀ ਦਾ। ਵੇਣੇ ਅੰਦਰ ਦੀ ਤੂੜੀ ਆ ਕੇ ਬਾਹਰ ਦੀ ਤੂੜੀ, ਜੁੜੇ ਰਹੋ ਚੈਨਲ ਦੇ ਨਾਲ।
ਅੰਦਰ ਦੀ ਤੂੜੀ ਬੋਲੋ ਤਿੰਨ ਸੌ, ਸਾਢੇ ਤਿੰਨ ਸੌ, ਚੁੰਜਾ, ਸੱਠ, ਪੈਂਹਠ, ਸੱਤਰ, ਪਝੱਤਰ, ਅੱਸੀ ਬੋਲਾਂਗੇ ਨੇ, ਪਚਾਸੀ, ਨੱਬੇ, ਪਚਾਨਵੇਂ, ਚਾਰ ਸੌ ਪੰਜ, ਦਸ, ਪੰਦਰਾਂ, ਚਾਰ ਸੌ ਪੰਦਰਾਂ ਬੋਲਦਾ ਕੋਈ?
ਹੁਣ ਤੱਕ ਦਾ ਸਿਰੇ ਦਾ ਰੇਟ ਵੀ ਚਾਰ ਸੌ ਤੀਹ ਚੱਲੀ ਜਾਂਦਾ, ਇਹ ਵੀ ਅੰਦਰ ਦੀ ਤੂੜੀ ਮਿੱਤਰੋ।
ਚਾਰ ਸੌ ਪੰਦਰਾਂ ਰੁਪਏ ਬਾਈ ਤੂੜੀ ਆ।
ਚਾਰ ਸੌ ਪੰਦਰਾਂ।
ਲਓ ਬਈ ਮਿੱਤਰੋ, ਚਾਰ ਸੌ ਤੇ ਪੰਦਰਾਂ ਰੁਪਈਏ ਟਰਾਲੀ ਦਾ ਰੇਟ ਗਿਆ। ਇਹ ਵੀ ਅੰਦਰ ਦੀ ਤੂੜੀ ਸੀ, ਚਾਰ ਸੌ ਪੰਦਰਾਂ ਤੇ ਗਈ ਆ। ਵੇਣੇ ਅਗਲੀ ਟਰਾਲੀ ਦਾ ਕੀ ਰੇਟ ਜਾਂਦਾ, ਜੁੜੇ ਰਹੋ ਚੈਨਲ ਦੇ ਨਾਲ, ਮਾਰਦੇ ਨਿਗਾਹ ਅਗਲੀ ਟਰਾਲੀ ਵੱਲ। ਪੰਤਾਲੀ ਗਿਆਰਾਂ ਟਰੈਕਟਰਾਂ ਦੇ। ਵੇਣੇ ਇਸ ਟਰਾਲੀ ਦਾ ਕੀ ਰੇਟ ਜਾਂਦਾ।
ਅੰਦਰ ਦੀ ਹੈ, ਅੰਦਰ ਦੀ ਹੈ, ਬਾਹਰ ਦੀ? ਬਾਹਰ ਦੀ ਹੈ ਜੀ, ਇਹ ਗਿੱਲੀ ਗੁੱਲੀ ਤਾਂ ਨਹੀਂ?
ਐ ਜੀ ਕਰਕੇ
ਬੋਲੋ ਜੀ।
ਫਿਰ ਕੇਬਲ ਤਾਂ ਥੱਲੇ ਰਹਿ ਜੂ
ਢਾਈ ਸੌ ਰੁਪਿਆ, ਢਾਈ ਸੌ ਰੁਪਿਆ, ਢਾਈ ਸੌ ਕਿੱਥੇ ਜਾਣੀ ਬਾਈ?
ਜੇ ਆਪਾਂ ਐ ਤਾਂ ਨੂੰ ਕਰਦੇ
ਚੁੰਜਾ ਜੀ, ਸੱਠ, ਪੈਂਹਠ, ਸੱਤਰ, ਪਝੱਤਰ, ਅੱਸੀ ਬੋਲਾਂ, ਪਚਾਸੀ, ਨੱਬੇ, ਤਿੰਨ ਸੌ ਪੰਜ, ਦਸ, ਤਿੰਨ ਸੌ ਦਸ ਬੋਲਦਾ ਕੋਈ?
ਤਾਂ ਹੈ। ਮੈਨੂੰ ਤਾਂ ਪਤਾ ਨਹੀਂ ਕਿੰਨੇ ਕੁ ਦੂਰ ਜਾਂਦੇ ਖੜੇ।
ਬਈ ਦਿੱਲੀ ਵਾਲੇ ਸਕੂਲ ਕੋਲੋਂ ਜਾਏਗਾ? ਨਹੀਂ ਜਾਣਾ ਬਾਈ। ਤਿੰਨ ਸੌ ਪੰਜ ਬੋਲਾਂਗੇ ਨੇ, ਤਿੰਨ ਸੌ ਪੰਜ ਬਾਈ ਜੀ।
ਤਿੰਨ ਸੌ ਪੰਜ।
ਲਓ ਬਈ ਮਿੱਤਰੋ, ਤਿੰਨ ਸੌ ਤੇ ਪੰਜ ਰੁਪਈਏ ਰੇਟ ਗਿਆ ਇਹ ਵੀ।
ਬਾਹਰ ਦੀ ਤੂੜੀ ਸੀ ਆਂਦੇ ਤਿੰਨ ਸੌ ਪੰਜ ਰੁਪਈਏ ਗਈ ਆ। ਜੌਂਡੀਅਰ ਪੰਜਾਹ ਪੰਜਾਹ ਵਾਲੀ ਟਰਾਲੀ ਦਾ ਵੇਣੇ ਕੀ ਰੇਟ ਜਾਂਦਾ ਮਿੱਤਰੋ। ਵੇਣੇ ਅੰਦਰ ਦੀ ਤੂੜੀ ਹੈ ਕਿ ਬਾਹਰ ਦੀ ਤੂੜੀ ਹੈ?
ਪੈਂਹਠ, ਸੱਤਰ, ਪਝੱਤਰ, ਅੱਸੀ, ਪਚਾਸੀ, ਨੱਬੇ ਬੋਲਾਂਗੇ ਨੇ।
ਅੰਦਰ ਦੀ ਤੂੜੀ ਹੈ ਵੀ ਵੇਣੇ ਕੀ ਰੇਟ ਜਾਂਦੀ।
ਤਿੰਨ ਸੌ ਨੱਬੇ ਰੁਪਏ ਬਾਈ ਆ ਜਾ।
ਲਓ ਬਈ ਮਿੱਤਰੋ, ਤਿੰਨ ਸੌ ਤੇ ਨੱਬੇ ਰੁਪਈਏ ਟਰਾਲੀ ਦਾ ਰੇਟ ਗਿਆ। ਇਹ ਵੀ ਅੰਦਰ ਦੀ ਤੂੜੀ ਸੀ, ਤਿੰਨ ਸੌ ਨੱਬਿਆਂ ਤੇ ਗਈ ਆ। ਵੇਣੇ ਉਨਾਹਠ ਗਿਆਰਾਂ ਵਾਲੀ ਟਰਾਲੀ ਦਾ ਕੀ ਰੇਟ ਜਾਂਦਾ ਮਿੱਤਰੋ। ਤੇ ਵੀਡੀਓ ਨੂੰ ਦੱਬ ਕੇ ਸ਼ੇਅਰ ਜ਼ਰੂਰ ਕਰ ਦਿਆ ਕਰੋ ਤੇ ਜਿਹੜੇ ਭਰਾ ਚੈਨਲ ਤੇ ਨਵੇਂ ਆਏ ਆ, ਸਬਸਕ੍ਰਾਈਬ ਜ਼ਰੂਰ ਕਰ ਲਿਓ।
ਇੰਨੀ ਸਸਤੀ ਵੇਚਣੀ ਦਾ ਮੈਨੂੰ ਲੱਗਦਾ ਕੋਈ ਫਾਇਦਾ ਨਹੀਂ। ਕਿ ਨਹੀਂ? ਹੂੰ। ਮੈਨੂੰ ਤਾਂ ਐਂ ਲੱਗਿਆ, ਮੈਂ ਕਿਹਾ ਅਗਲੇ ਨੇ ਕਹਿਣਾ ਲਾਉਣ ਵਾਲਾ ਘੱਟ, ਤੁਸੀਂ ਲਾਉਣ ਹੀ ਲੱਗ ਜਾਓ ਯਾਰ, ਵੀਡੀਓ ਤੋਂ ਕੀ ਲੈਣਾ।
ਤਿੰਨ ਸੌ ਪੰਜ, ਦਸ, ਦਸ ਰੁਪਏ, ਪੰਦਰਾਂ, ਵੀਹ, ਪੱਚੀ, ਤੀਹ, ਪੈਂਤੀ, ਚਾਲੀ, ਪੰਤਾਲੀ, ਸਾਢੇ ਤਿੰਨ ਸੌ, ਚੁੰਜਾ, ਸੱਠ, ਪੈਂਹਠ, ਸੱਤਰ, ਪਝੱਤਰ, ਅੱਸੀ, ਪਚਾਸੀ, ਨੱਬੇ, ਪਚਾਨਵੇਂ, ਚਾਰ ਸੌ ਪੰਜ, ਚਾਰ ਸੌ ਪੰਜ ਰੁਪਏ ਬਾਈ।
ਲਓ ਬਈ ਮਿੱਤਰੋ, ਇਸ ਟਰਾਲੀ ਦਾ ਰੇਟ ਆ ਜਿਹੜਾ ਚਾਰ ਸੌ ਤੇ ਪੰਜ ਰੁਪਈਏ ਗਿਆ। ਇਹ ਵੀ ਅੰਦਰ ਦੀ ਤੂੜੀ ਸੀਗੀ, ਚਾਰ ਸੌ ਪੰਜਾਂ ਤੇ ਗਈ ਆ। ਤੇ ਜੇ ਹੁਣ ਤੱਕ ਦੇ ਹਾਈਐਸਟ ਰੇਟ ਦੀ ਗੱਲ ਕਰੀਏ ਤਾਂ ਚਾਰ ਸੌ ਤੀਹ ਰੁਪਈਏ ਚੱਲੀ ਜਾਂਦਾ। ਇਸ ਟਰਾਲੀ ਦਾ ਰੇਟ ਕੀ ਜਾਂਦਾ ਤੇ ਆਪਦੇ ਆਪਦੇ ਏਰੀਏ ਦਾ ਕਮੈਂਟਾਂ 'ਚ ਰੇਟ ਜ਼ਰੂਰ ਦੱਸਿਆ ਕਰੋ ਦੋਸਤੋ।
ਆਪਣੇ ਤਾਂ ਜਮਾਂ ਹੀ ਭਾਲਦੇ ਆ। ਆ ਕਿਹਦੀ ਆ? ਤੇਰੀ ਆ? ਚਿੜੀ ਤਾਂ ਨਹੀਂ ਉਹੀ ਤਾਂ ਗੱਲ ਆ।
ਵੇਚਾਂਗੇ।
ਪੰਜਾਹ ਰੁਪਏ, ਪੰਜਾਹ ਰੁਪਏ ਐ ਬੋਲਾਂ ਫਿਰ ਵੀ।
ਇਹ ਫਿਰ ਬਾਹਰ ਦੀ।
ਹਾਂਜੀ, ਪੰਜਾਹ ਰੁਪਏ ਨਹੀਂ ਬਈ ਯਾਰ।
ਓਏ ਮਿੱਤਰੋ, ਇਸ ਟਰਾਲੀ ਦਾ ਰੇਟ ਆ ਜਿਹੜਾ ਪੰਜਾਹ ਰੁਪਈਏ ਕੀਤਾ ਸੀ। ਬਾਹਰ ਦੀ ਤੂੜੀ ਸੀ, ਪੰਜਾਹ ਰੁਪਈਏ ਤੱਕ ਦੀ ਵੇਚਣੀ।
ਹਾਂਜੀ ਵੀਰੇ, ਤਿੰਨ ਸੌ ਰੁਪਿਆ, ਤਿੰਨ ਸੌ। ਕਿੱਥੇ ਜਾਣੀ ਹੈ? ਤਾਂ ਜਾਏਗਾ ਬਈ। ਤਿੰਨ ਸੌ ਰੁਪਿਆ ਕਿਰਾਇਆ ਹੈ, ਤਿੰਨ ਸੌ ਆਪਣੀ ਹੈ, ਜਾਓਗੇ? ਪੰਜ ਜੀ, ਦਸ, ਪੰਦਰਾਂ, ਵੀਹ, ਪੱਚੀ, ਤੀਹ, ਪੈਂਤੀ, ਚਾਲੀ, ਪੰਤਾਲੀ, ਸਾਢੇ ਤਿੰਨ ਸੌ, ਸਾਢੇ ਤਿੰਨ ਸੌ ਬੋਲਾਂਗੇ ਨੇ। ਚੁੰਜਾ, ਸੱਠ, ਪੈਂਹਠ, ਸੱਤਰ, ਤਿੰਨ ਸੌ ਸੱਤਰ ਬੋਲਦਾ ਕੋਈ? ਤਿੰਨ ਸੌ ਸੱਤਰ ਰੁਪਏ ਜੀ, ਇੱਥੇ ਹੀ ਲਾਉਣੀ ਹੈ।
ਲਓ ਬਈ ਮਿੱਤਰੋ, ਤਿੰਨ ਸੌ ਤੇ ਸੱਤਰ ਰੁਪਈਏ ਟਰਾਲੀ ਦਾ ਰੇਟ ਗਿਆ। ਇਹ ਅੰਦਰ ਦੀ ਤੂੜੀ ਸੀਗੀ ਤੇ ਚਾਰ ਸੌ ਤੀਹ ਰੁਪਈਏ ਜੇ ਵੇਖੀਏ ਤਾਂ ਹੁਣ ਤੱਕ ਦਾ ਹਾਈਐਸਟ ਰੇਟ ਚੱਲੀ ਜਾਂਦਾ। ਨਗ ਰਹਿ ਗਏ ਆ ਪੰਜ ਮਿੱਤਰੋ, ਵੇਹਣੇ ਆ ਕੀ ਰੇਟ ਜਾਂਦਾ ਇਹਨਾਂ ਟਰਾਲੀਆਂ ਦਾ। ਪਤਾ ਹੀ ਕੋਈ ਨਹੀਂ ਗਾ ਕਿਹੜੀ ਟਰਾਲੀ ਦਾ ਕੀ ਰੇਟ ਨਿਕਲ ਆਉਣਾ, ਤੇ ਸਾਰੀ ਬੋਲੀ ਵੇਖ ਕੇ ਜਾਇਆ ਕਰੋ।
ਪੈਂਤੀ, ਚਾਲੀ, ਪੰਤਾਲੀ, ਸਾਢੇ ਤਿੰਨ ਸੌ, ਚੁੰਜਾ, ਸੱਠ, ਪੈਂਹਠ, ਸੱਤਰ, ਤਿੰਨ ਸੌ ਸੱਤਰ ਬੋਲਾਂਗੇ ਨਾ, ਪਝੱਤਰ, ਅੱਸੀ, ਤਿੰਨ ਸੌ ਅੱਸੀ ਬੋਲਦਾ ਕੋਈ? ਤਿੰਨ ਸੌ ਅੱਸੀ ਰੁਪਏ ਬਾਈ ਜੀ।
ਲਓ ਬਈ ਮਿੱਤਰੋ, ਤਿੰਨ ਸੌ ਤੇ ਅੱਸੀ ਰੁਪਈਏ ਟਰਾਲੀ ਦਾ ਰੇਟ ਗਿਆ। ਚਾਰ ਸੌ ਤੀਹ ਰੁਪਈਏ ਹੁਣ ਹਾਈਐਸਟ ਰੇਟ ਆ। ਤੇ ਵੇਖੋ ਕੀ ਲੱਗਦਾ ਤੁਹਾਨੂੰ, ਵਧੂਗਾ ਕਿ ਨਹੀਂ ਵਧੂਗਾ ਚਾਰ ਸੌ ਤੀਹਾਂ ਤੋਂ? ਵੇਹਣੇ ਆ ਕੀ ਰੇਟ ਜਾਂਦਾ ਆਪਾਂ ਅਗਲੀਆਂ ਚਾਰਾਂ ਟਰਾਲੀਆਂ ਦਾ ਮਿੱਤਰੋ।
ਰੰਗ ਦਸ ਹੋ ਗਏ, ਫੇਰ ਮੋੜ ਕੇ ਲਿਆਇਆ।
ਢਾਈ ਸੌ ਰੁਪਿਆ, ਢਾਈ ਸੌ ਢਾਬ ਜਾਏਗਾ ਬਈ
ਦਿੱਲੀ ਸਕੂਲ ਕੋਲੇ।
ਦਿੱਲੀ ਆਏ ਸਕੂਲ ਕੋਲੇ। ਹਾਂਜੀ, ਢਾਈ ਸੌ ਇੱਧਰ ਆ ਬਈ, ਢਾਈ ਸੌ, ਪਚਵੰਜਾ, ਸੱਠ, ਪੈਂਹਠ, ਸੱਤਰ, ਪਝੱਤਰ, ਅੱਸੀ, ਪਚਾਸੀ, ਨੱਬੇ, ਪਚਾਨਵੇਂ, ਤਿੰਨ ਸੌ, ਪੰਜ, ਦਸ, ਪੰਦਰਾਂ, ਵੀਹ, ਪੱਚੀ, ਤੀਹ, ਪੈਂਤੀ, ਚਾਲੀ, ਪੰਤਾਲੀ, ਤਿੰਨ ਸੌ ਪੰਤਾਲੀ ਬੋਲਾਂਗੇ ਨਾ, ਤਿੰਨ ਸੌ ਪੰਤਾਲੀ ਰੁਪਏ ਬਈ।
ਤਿੰਨ ਸੌ ਪੰਤਾਲੀ
ਲਓ ਬਈ ਮਿੱਤਰੋ, ਤਿੰਨ ਸੌ ਤੇ ਪੰਤਾਲੀ ਰੁਪਈਏ ਇਸ ਟਰਾਲੀ ਦਾ ਰੇਟ ਗਿਆ। ਇਹ ਬਾਹਰ ਦੀ ਤੂੜੀ ਸੀਗੀ, ਸਵਰਾਜ ਅੱਠ ਸੌ ਪਚਵੰਜਾ ਵਾਲੀ ਟਰਾਲੀ ਦਾ ਤਿੰਨ ਸੌ ਪੰਤਾਲੀ ਰੁਪਈਏ ਰੇਟ ਗਿਆ। ਵੇਹਣੇ ਅਗਲਾ ਵੀ ਸਵਰਾਜ ਹੀ ਆ, ਤਿੰਨ ਨਗ ਰਹਿ ਗਏ ਮਿੱਤਰੋ। ਵੇਖੋ ਰੇਟ ਘਟਦਾ ਕਿ ਵੱਧਦਾ।
ਕਿਹਦੀ ਆ ਬਾਈ?
ਚਾਰ ਸੌ ਤੀਹ ਹੁਣ ਤੱਕ ਦਾ ਹਾਈਐਸਟ ਰੇਟ ਚੱਲੀ ਜਾਂਦਾ।
ਅੰਦਰ ਦੀ ਬਾਹਰ ਦੀ? ਤਿੰਨ ਸੌ ਰੁਪਿਆ, ਤਿੰਨ ਸੌ ਰੁਪਿਆ, ਤਿੰਨ ਸੌ ਬੋਲਾਂ ਬਾਈ ਕਿ ਪੰਜ, ਦਸ, ਪੰਦਰਾਂ, ਵੀਹ, ਪੱਚੀ, ਤੀਹ, ਪੈਂਤੀ, ਚਾਲੀ ਬੋਲਾਂਗੇ ਨੇ, ਤਿੰਨ ਸੌ ਚਾਲੀ ਰੁਪਏ ਬਾਈ ਜੀ।
ਤਿੰਨ ਸੌ ਚਾਲੀ
ਤਿੰਨ ਸੌ ਚਾਲੀ ਰੁਪਈਏ ਮਿੱਤਰੋ ਇਸ ਟਰਾਲੀ ਦਾ ਰੇਟ ਗਿਆ ਉਹਨੇ। ਇਹ ਵੀ ਅੰਦਰ ਦੀ ਤੂੜੀ ਸੀ, ਤਿੰਨ ਸੌ ਚਾਲੀਆਂ ਤੇ ਗਈ ਹੈ। ਰੇਟ ਥੋੜ੍ਹਾ ਜਿਹਾ ਠੀਕ ਹੀ ਰਿਹਾ ਇਹਦਾ। ਪੱਚੀ ਗਿਆਰਾਂ ਰਹਿ ਗਿਆ, ਤਿੰਨ ਟਰਾਲੀਆਂ ਰਹਿ ਗਈਆਂ ਹੁਣ,
ਅੰਗਰੇਜ਼ ਸਿੰਘ ਵੀਰ, ਕੀ ਹਾਲ ਚਾਲ ਆ?
ਤਿੰਨ ਹੁਣ ਰਹੀਆਂ, ਮੈਨੂੰ ਭੁਲੇਖਾ ਪੈ ਗਿਆ ਜੀ, ਤਿੰਨ ਟਰਾਲੀਆਂ ਰਹਿ ਗਈਆਂ ਮਿੱਤਰੋ।
ਆਵੇ ਬਾਈਪਾਸ ਤੇ ਕਿਹਦੀ ਆ ਬਾਈ? ਅੰਦਰ ਦੀ, ਅੰਦਰ ਦੀ ਤੂੜੀ ਬੋਲੋ ਜੀ। ਤਿੰਨ ਸੌ ਬਈ ਢਾਬ ਜਾਏਗਾ? ਨਹੀਂ ਜਾਂਦਾ ਬਾਈ। ਤਿੰਨ ਸੌ, ਤਿੰਨ ਸੌ, ਪੰਜ, ਦਸ, ਪੰਦਰਾਂ, ਵੀਹ, ਪੱਚੀ, ਤੀਹ, ਪੈਂਤੀ, ਚਾਲੀ, ਪੰਤਾਲੀ, ਸਾਢੇ ਤਿੰਨ ਸੌ, ਚੁੰਜਾ, ਸੱਠ, ਪੈਂਹਠ, ਸੱਤਰ, ਪਝੱਤਰ, ਅੱਸੀ, ਪਚਾਸੀ, ਨੱਬੇ, ਤਿੰਨ ਸੌ ਨੱਬੇ ਬੋਲਾਂਗੇ ਨੇ, ਤਿੰਨ ਸੌ ਨੱਬੇ ਰੁਪਏ।
ਲਓ ਬਈ ਮਿੱਤਰੋ, ਤਿੰਨ ਸੌ ਤੇ ਨੱਬੇ ਰੁਪਈਏ ਟਰਾਲੀ ਦਾ ਰੇਟ ਗਿਆ।
ਟਰਾਲਿਆਂ ਦੀ ਬੋਲੀ ਬਾਈ ਰਹਿ ਗਈ ਆ।
ਇਦੋਂ ਅੱਗੇ ਦੋ ਟਰਾਲੀਆਂ ਦੀ ਬੋਲੀ ਰਹਿ ਗਈ। ਵੇਹਣੇ ਚਾਰ ਸੌ ਤੀਹ ਹੁਣ ਤੱਕ ਦਾ ਹਾਈਐਸਟ ਰੇਟ ਚੱਲੀ ਜਾਂਦਾ। ਵੇਹਣੇ ਇਹਨਾਂ ਦੋਵਾਂ ਟਰਾਲੀਆਂ ਦਾ ਕੀ ਰੇਟ ਨਿਕਲ ਕੇ ਆਉਂਦਾ, ਹੋ ਸਕਦਾ ਵਾਜੇ ਚਾਰਾਂ ਸੀ ਚਾਰ ਸੌ ਤੀਹ ਤੋਂ ਜਾਂ ਘੱਟ ਜੇ।
ਕਿਹਦੀ ਆ ਬਾਈ? ਲਾਇਓ ਬਈ ਤੂੜੀ।
ਅੰਦਰ ਦੀ ਹੈ, ਬਾਹਰ ਦੀ? ਬਾਹਰ ਦੀ ਹੈ। ਢਾਈ ਸੌ ਰੁਪਿਆ, ਢਾਈ ਸੌ ਹੈ। ਬੋਲੀ ਇਹ ਇਹ ਉਦੋਂ ਕੀ ਭਾਈ ਸੀ? ਢਾਈ ਸੌ ਰੁਪਿਆ ਬੋਲਾਂ ਬਾਈ ਕਿ ਬਾਈ ਢਾਈ ਸੌ ਦੀ ਹੋਊਗੀ। ਬੋਲ ਇਹ ਮਤਲਬ ਢਾਈ
ਢਾਈ ਸੌ ਰੁਪਿਆ
ਢਾਈ ਸੌ ਰੁਪਈਆ ਮਿੱਤਰੋ ਇਹ ਟਰਾਲੀ ਦਾ ਰੇਟ ਗਿਆ।
ਬਾਹਰ ਦੀ ਤੂੜੀ ਸੀਗੀ।
ਬਾਹਰ ਦੀ ਤੂੜੀ ਸੀ ਤਾਂ ਢਾਈ ਸੌ ਰੁਪਈਆ ਆਂਦੇ ਸੀ, ਪਰ ਮਾਲਕ ਵੀਰਾਂ ਦਾ ਨਹੀਂ ਬਈ ਢਾਈ ਸੌ ਨੂੰ ਨਹੀਂ ਵਾਰਾ ਖਾਣੀ। ਚਲੋ ਵੇਹਣੇ ਲਾਸਟ ਟਰਾਲੀ ਦਾ ਕੀ ਰੇਟ ਜਾਂਦਾ ਮਿੱਤਰੋ, ਜੁੜੇ ਰਹੋ ਚੈਨਲ ਦੇ ਨਾਲ। ਇਹਨੇ ਅਖੀਰਲੀ ਟਰਾਲੀ ਦਾ ਕੀ ਰੇਟ ਜਾਂਦਾ।
ਇੱਥੇ ਵਿੱਚ ਜਾਈ ਇਹਨੂੰ।
ਲੋ ਇਹ ਮਿੱਤਰੋ, ਆਪਾਂ ਨੂੰ ਥੋੜ੍ਹਾ ਜਿਹਾ ਭੁਲੇਖਾ ਪੈ ਗਿਆ, ਟਰਾਲੀਆਂ ਬਾਈ ਉਹਨਾਂ ਨੇ ਮਗਰ ਲੈ ਕੇ ਲਾਤੀਆਂ ਸੀ ਮੂਹਰੋਂ। ਅੱਜ ਜੇ ਆਪਾਂ ਵੇਖੀਏ ਤਾਂ ਚਾਰ ਸੌ ਤੀਹ ਰੁਪਈਏ ਹਾਈਐਸਟ ਰੇਟ ਗਿਆ ਕੋਟਕਪੂਰੇ ਦੀ ਦਾਣਾ ਮੰਡੀ ਦੇ ਵਿੱਚ। ਜਿਹੜੇ ਭਰਾਵਾਂ ਨੇ ਤੂੜੀ ਵੇਚਣੀ ਤੇ ਖਰੀਦਣੀ ਹੁੰਦੀ ਆ ਡੇਲੀ, ਉਹ ਇੱਥੇ ਪਹੁੰਚ ਸਕਦੇ ਆ ਤੇ ਡੇਲੀ ਰੇਟ ਨਵਾਂ ਨਵੇਂ ਤੋਂ ਨਵਾਂ ਨਿਕਲ ਕੇ ਆਉਂਦਾ। ਨੇੜੇ ਦੇ ਪਿੰਡਾਂ ਤੋਂ ਜਿਨ੍ਹਾਂ ਨੇ ਵੇਚਣੀ ਤੇ ਖਰੀਦਣੀ ਹੁੰਦੀ, ਸਾਢੇ ਕੁ ਸੱਤ ਵਜੇ ਕੋਟਕਪੂਰੇ ਦੀ ਦਾਣਾ ਮੰਡੀ ਦੇ ਵਿੱਚ ਬੋਲੀ ਹੁੰਦੀ ਰੋਜ਼ ਹੀ ਤੂੜੀ ਦੀ। ਜਿਹੜੇ ਭਰਾਵਾਂ ਨੇ ਤੂੜੀ ਵੇਚਣੀ, ਠੀਕ ਸਾਢੇ ਕੁ ਸੱਤ ਵਜੇ ਇੱਥੇ ਉੱਪੜ ਸਕਦੇ ਆ। ਜੁੜੇ ਰਹੋ ਚੈਨਲ ਦੇ ਨਾਲ, ਚੈਨਲ ਨੂੰ ਦੱਬ ਕੇ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਮਿਲਦੇ ਹਾਂ ਆਪਾਂ ਕੱਲ੍ਹ ਨੂੰ ਨਵੀਂ ਵੀਡੀਓ ਦੇ ਨਾਲ। ਧੰਨਵਾਦ ਦੋਸਤੋ ਵੀਡੀਓ ਵੇਖਣ ਲਈ।